ਉਹਨਾਂ ਸਾਡੇ ਮਕਾਨ ਜੀ ਸਾਰੇ ਢਾਹ ਤੇ, ਸਾਡੇ ਭਾਂਡਾ ਠਿੱਕਰ ਵੀ ਤੋੜਤਾ ਹੈਗਾ, ਸਾਡੀ ਮੇਰੀ ਫਰਿੱਜ ਵੀ ਤੋੜਤੀ ਇਹਨਾਂ ਨੇ ਜੀ।
ਸਾਰਾ ਕੁਝ ਤੋੜ
ਅਸੀਂ ਤਾਂ ਜੀ ਕੰਮ ਧੰਦਾ ਕਰ ਜੇ ਕੰਮ ਧੰਦਾ ਕਰਦੇ ਜੀ, ਸਾਨੂੰ ਬੁੜੀਆਂ ਮਿਹਣੇ ਮਾਰਦੀਆਂ ਜੀ ਆਂਢ ਗੁਆਂਢ ਦੀਆਂ।
ਆ ਵੇਲੇ ਮੇਰੀ ਮਾਂ ਦਾ ਵੀ ਗੁੱਟ ਟੁੱਟਿਆ ਪਿਆ, ਵੀਹ ਚ ਪਾਣੀ ਡੋਲ।
ਹਾਂਜੀ, ਅਸੀਂ ਜੇ ਕੰਮ ਧੰਦਾ ਕਰਦੇ ਜੀ, ਸਾਨੂੰ ਮਿਹਣੇ ਮਾਰਦੀਆਂ ਵੀ ਇਹ ਕੰਮ ਕਰਦੀਆਂ ਸ਼ਹਿਰਾਂ 'ਚ ਬਾਜ਼ਾਰਾਂ 'ਚ, ਸਾਨੂੰ ਗਾਲਾਂ ਤੁੱਪੜੀਆਂ ਕਰਦੀਆਂ, ਸਾਨੂੰ ਇਕੱਠੇ ਹੋ ਕੇ ਬੁੜੀਆਂ ਕੁੱਟਦੀਆਂ ਮਾਰਦੀਆਂ ਜੀ। ਸਾਨੂੰ ਤਿੰਨ ਚਾਰ ਵਾਰੀ ਕੁੱਟ ਮਾਰ ਕੀਤੀ ਹੈ ਸਾਨੂੰ ਜੀ।
ਤੇ ਪੁਲਿਸ ਨੇ ਕੋਈ ਕਾਰਵਾਈ
ਨਹੀਂ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਥਾਣੇ ਵੀ ਜਾਂਦੇ, ਇਹਨਾਂ ਨੂੰ ਚੱਕ ਕੇ ਨਹੀਂ ਲੈ ਕੇ ਜਾਂਦੇ ਜੀ ਇਹਨਾਂ ਨੂੰ। ਹਾਂਜੀ, ਮੇਰੇ ਦਿਓਰ ਨੂੰ ਵੀ ਕੁੱਟਿਆ, ਮੇਰੇ ਘਰ ਵਾਲੇ ਨੂੰ ਕੁੱਟਿਆ, ਦਿਓਰ ਦੇ ਮੇਰੇ ਜੀ ਉਹਦੇ ਵੀ ਸੱਟਾਂ ਵੱਜੀਆਂ ਹੋਈਆਂ ਜੀ।
ਆਏ ਮੁੜ ਜਾਂਦੇ, ਆਏ ਮੁੜ ਜਾਂਦੇ।
ਹੁਣ ਕਿੱਥੇ ਹੈ?
ਜੀ ਉਹ ਦ- ਦਾਖਲ ਹੁਣ ਮੋਗੇ ਆ ਜੀ। ਉਹ ਕਾਰਵਾਈ ਨਹੀਂ ਕਰਦੇ, ਇਹਨਾਂ ਨੂੰ ਚੱਕ ਕੇ ਲੈ ਕੇ ਨਹੀਂ ਜਾਂਦੇ ਇਹਨਾਂ ਨੂੰ, ਤਾਂ ਇਹ ਚਾਂਬਲੇ ਵੇ ਹੈਗੇ।
ਮੋਗੇ ਆ।
ਕਿਸੇ ਮੋਤਬਰ ਬੰਦੇ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਅਸੀਂ ਗੱਲ ਕਰਦੇ ਹਾਂ ਜੀ, ਕੋਈ ਨਹੀਂ ਕਾਰਵਾਈ ਕਰਦਾ, ਸਾਡਾ ਜਾਇਜ਼ ਧੱਕਾ ਹੋ ਰਿਹਾ ਜੀ।
ਸਾਡੀ ਗੱਲ ਕੋਈ ਨਹੀਂ
ਗੱਲ ਕੋਈ ਨਹੀਂ ਸੁਣਦਾ ਜੀ। ਆਹ ਸਾਡੇ ਨਾਲ ਜਿਹੜਾ ਇੰਨਾ ਧੱਕਾ ਕਰੀ ਜਾਂਦੇ, ਸਾਡੇ ਕੌਣ ਮਕਾਨ ਪਾ ਕੇ ਦੇਊਗਾ? ਕੌਣ ਜ਼ਿੰਮੇਵਾਰ ਹੋਊਗਾ ਸਾਡਾ? ਕੌਣ ਸਾਡੀ ਹੈਲਪ ਕਰੂਗਾ? ਪੰਚਾਇਤ ਕਿ ਜਾਂ ਕੋਈ ਸਰਪੰਚ?
ਕੋਈ ਨਹੀਂ ਕਰਦਾ।
ਹਾਂਜੀ, ਸਾਡੇ ਦੱਸੋ ਕੌਣ ਕਰੂਗਾ ਮਦਦ?
ਆਹੋ,
ਜ਼ਰੂਰ ਸਾਡੀ ਮਦਦ ਕਰੋ ਬਈ।
ਇਹ ਤਾਂ ਬਾਹਲੇ ਔਖੇ ਆ।
ਚਲੋ ਕੋਈ ਨਹੀਂ, ਰੋ।
ਹਾਂ, ਚੁੱਪ ਕਰ ਜਾ। ਸਾਰੇ ਕਿੱਥੋਂ ਪਾਣਾ, ਗਰੀਬ ਹੈਗੇ, ਦਿਹਾੜੀ ਕਰਦੇ ਫਿਰ ਜਾਂਦੇ। ਚੁੱਪ ਕਰ ਜਾ।
ਜਿਹੜੀ ਆਪਣੇ ਘਰੇ ਕੀਤੀ ਹੈ, ਕਿਉਂ ਕੀਤੀ, ਕੀ ਮਾਮਲਾ?
ਆਪਣੇ ਬਈ ਰੌਲਾ ਗਵਾਂਢੀਆਂ ਦਾ ਸੀਗਾ ਤੇ ਆਪਣੇ ਘਰੇ ਤਾਂ ਨਜਾਇਜ਼ ਹੀ ਇਹ ਭੰਨ ਤੋੜ ਕਰਕੇ ਗਏ ਆ।
ਹੂੰ ਕਿੰਨਾ ਕਿੰਨਾ ਨੁਕਸਾਨ ਹੋਇਆ, ਕੀ ਭੰਨ ਤੋੜ ਕੀਤੀ?
ਬਾਈ ਆਪਣੇ ਸਾਰੇ ਕੋਠੀ ਦੇ ਸੀਸੇ ਭੰਨ ਗਏ, ਠੀਕ ਆ, ਤਿੰਨ ਚਾਰ, ਤੇ ਸਾਰੀਆਂ ਟੀਨਾਂ ਭੰਨ ਗਏ ਆ ਤੇ ਛੱਤ ਟਾਈਲਾਂ ਦੀਆਂ ਵੀ ਛੱਤਾਂ, ਉਹ ਟਾਈਲਾਂ ਟੁੱਟੀਆਂ ਪਈਆਂ ਛੱਤਾਂ ਦੀਆਂ।
ਜਿਹੜਾ ਜਿਹੜੇ ਪਰਿਵਾਰ ਨਾਲ ਤੁਸੀਂ ਰੌਲਾ ਦੱਸਦੇ, ਉਹਨਾਂ ਨਾਲ ਕੀ ਰੌਲਾ ਲੱਗਦਾ ਤੁਹਾਨੂੰ?
ਉਹਨਾਂ ਦਾ ਬਈ ਕੰਧ ਦਾ ਰੌਲਾ ਏ, ਠੀਕ ਆ। ਉਹਨਾਂ ਦਾ ਜਿਹੜਾ ਮੇਨ ਮੁੱਦਾ ਏ ਬਾਰ ਬਾਰੀਆਂ ਦਾ, ਉਹ ਬੰਦ ਨਹੀਂ ਕਰਦੇਗੇ।
ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਥਰਾਜ ਦੀ ਕੁਝ ਦਿਨ ਅਸੀਂ ਪਹਿਲਾਂ ਤੁਹਾਨੂੰ ਇੱਕ ਖਬਰ ਦਿਖਾਈ ਸੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਘਰੇ ਲਗਭਗ ਪੰਦਰਾਂ ਵੀਹ ਦੇ ਕਰੀਬ ਅਣਪਛਾਤੇ ਵਿਅਕਤੀ ਦਾਖਲ ਹੁੰਦੇ ਹੈ ਤੇ ਉਸ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕਰਦੇ ਹੈ। ਉਸ ਤੋਂ ਬਾਅਦ ਪੁਲਿਸ ਉਸ ਮਾਮਲੇ ਦੀ ਜਾਂਚ ਕਰਦੀ ਹੈ ਤੇ ਕੁਝ ਵਿਅਕਤੀਆਂ ਤੇ ਮਾਮਲਾ ਦਰਜ ਹੋ ਜਾਂਦਾ ਹੈ। ਸੋ ਉਸੇ ਤਰ੍ਹਾਂ ਦੀ ਹੀ ਘਟਨਾ ਇਸੇ ਹੀ ਹਲਕੇ ਦੇ ਅੰਦਰ ਪੈਣ ਵਾਲੇ ਪਿੰਡ ਦੱਲੂਵਾਲਾ ਦੇ ਵਿੱਚ ਕੁਝ ਦਿਨਾਂ ਤੋਂ ਚੱਲ ਰਹੇ ਆਪਸੀ ਵਿਵਾਦ ਦੇ ਕਾਰਨ ਜਿਹੜੀ ਬੀਤੀ ਰਾਤ ਤੇ ਇਸ ਤੋਂ ਪਹਿਲਾਂ ਵਾਲੇ ਦਿਨ ਵੀ ਵਾਪਰੀ ਹੈ। ਸੋ ਉਸ ਘਟਨਾ ਸੰਬੰਧੀ ਪਰਿਵਾਰ ਨੇ ਦੋਸ਼ ਲਾਇਆ ਕਿ ਉਹਨਾਂ ਦੇ ਜਿਹੜੇ ਕੋਈ ਨਿੱਜੀ ਰੰਜਿਸ਼ ਰੱਖਣ ਵਾਲੇ ਪਰਿਵਾਰ ਨੇ ਉਹਨਾਂ ਦੇ ਘਰਾਂ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਭੰਨਤੋੜ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਉਸ ਦੋ ਤਿੰਨ ਪਰਿਵਾਰਾਂ ਦੇ ਘਰ ਭੰਨਤੋੜ ਹੋਈ ਹੈ। ਭੰਨਤੋੜ ਦੇ ਵਿੱਚ ਇੱਥੋਂ ਤੱਕ ਵੀ ਨੁਕਸਾਨ ਹੋਇਆ ਕਿ ਉਹਨਾਂ ਦੀਆਂ ਘਰ ਦੀਆਂ ਛੱਤਾਂ ਅਤੇ ਕੁਝ ਹੋਰ ਜਿਹੜੇ ਗੇਟ ਵਗੈਰਾ ਵੱਢੇ ਗਏ ਨੇ, ਜਿਹੜੇ ਬਾਥਰੂਮਾਂ ਦਾ ਨੁਕਸਾਨ ਹੋਇਆ, ਹੋਰ ਜਿਹੜੇ ਘਰ ਦੇ ਵਿੱਚ ਅ, ਬੁਰੀ ਤਰ੍ਹਾਂ ਜਿਹੜੇ ਅ, ਜ- ਹੈਗੇ ਆ ਅ, ਡਿਸ਼ ਵਗੈਰਾ ਵੀ ਪੱਟੇ ਗਏ ਆ ਜਾਂ ਹੋਰ ਅ, ਘਰ ਦੀਆਂ ਛੱਤਾਂ ਦੇ ਨਾਲ ਨਾਲ ਕਾਫੀ ਜਿਹੜਾ ਉਹ ਨੁਕਸਾਨ ਹੋਇਆ ਹੈ। ਨੁਕਸਾਨ ਦੇ ਦੋਸ਼ ਪਰਿਵਾਰ ਨੇ ਲਾਏ ਕਿ ਉਹਨਾਂ ਦੇ ਨਾਲ ਜਿਹੜੀ ਵੱਡੀ ਗਿਣਤੀ ਦੇ ਵਿੱਚ ਕੁਝ ਲੋਕਾਂ ਨੇ ਆ ਕੇ, ਜਿਨ੍ਹਾਂ ਨੂੰ ਕੁਝ ਨੂੰ ਉਹ ਪਛਾਣਦੇ ਨੇ ਤੇ ਕੁਝ ਅਣਪਛਾਤੇ ਨੇ, ਜਿਹੜੇ ਰਾਤ ਦੇ ਸਮੇਂ ਆ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਹਮਲਾ ਕਰਨ ਤੋਂ ਬਾਅਦ ਪਰਿਵਾਰ ਤਾਂ ਬੇਸ਼ੱਕ ਇੱਥੋਂ ਅ, ਚਲਿਆ ਜਾਂਦਾ। ਪਰਿਵਾਰ ਨੇ ਕਿਹਾ ਕਿ ਅਸੀਂ ਇੱਥੋਂ ਚਲੇ ਗਏ, ਹੋਰ ਕਿਸੇ ਦੇ ਘਰੇ ਜਾ ਕੇ ਲੁੱਕ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਹੈ, ਪਰ ਉਸ ਤੋਂ ਬਾਅਦ ਜਿਹੜੀ ਗੈਰ ਹਾਜ਼ਰੀ ਦੇ ਵਿੱਚ ਪਰਿਵਾਰਾਂ ਦੇ ਸਮਾਨ ਦਾ ਬੁਰੀ ਤਰ੍ਹਾਂ ਨੁਕਸਾਨ ਕੀਤਾ ਗਿਆ ਹੈ। ਗੱਲਬਾਤ ਕਰਾਂਗੇ ਪਰਿਵਾਰਾਂ ਦੇ ਨਾਲ ਕਿ ਆਖਰ ਕੀ ਰੰਜਿਸ਼ ਹੈ, ਕੀ ਮਾਮਲਾ ਹੈ ਸਾਰਾ। ਉਸ ਪਰਿਵਾਰਾਂ ਦੇ ਨਾਲ ਗੱਲਬਾਤ ਗੱਲਬਾਤ ਕਰਾਂਗੇ ਕਿ ਕਿੰਨਾ ਨੁਕਸਾਨ ਹੋਇਆ ਹੈ ਤੇ ਹੁਣ ਤੱਕ ਦੀ ਕੀ ਕਾਰਵਾਈ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਜਾਂ ਸਰਕਾਰ ਵੱਲੋਂ ਕੀ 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 ਕਾਰਵਾਈ ਕੀਤੀ ਗਈ ਹੈ।
ਗੁਰਪ੍ਰੀਤ ਸਿੰਘ ਆ ਜੀ।
ਜਿਹੜੀ ਆ ਘਟਨਾ ਤੁਸੀਂ ਕਹਿ ਰਹੇ ਕਿ ਪਰਿਵਾਰਾਂ ਨੇ ਆ ਕੇ ਜਿਹੜੀ ਹੈਗੀ ਹੈ ਅਣਪਛਾਤੇ ਬੰਦਿਆਂ ਨੇ ਜਾਂ ਪਿੰਡ ਦੇ ਬੰਦਿਆਂ ਨੇ ਆ ਕੇ ਤੁਹਾਡੇ ਘਰ ਘਰ ਭੰਨ ਤੋੜ ਕੀਤੀ ਹੈ, ਇਹ ਕੀ ਮਾਮਲਾ ਸਾਰਾ ਤੇ ਕੀ ਕੀ ਨੁਕਸਾਨ ਤੁਹਾਡਾ ਹੋਇਆ?
ਇਹ ਜੀ ਨਾਲੇ ਤਾਂ ਸਾਡੀਆਂ ਸਾਰੀਆਂ ਸੱਤਾਂ ਭੰਨ ਗਏ ਜੀ, ਥੱਲੇ ਪਏ ਸੀਗੇ ਅਸੀਂ ਅਤੇ ਕੁਦਰਤੀ ਮੇਰੇ ਚਾਚਾ ਤਾਏ ਆ ਕੇ ਖਿੱਚ ਕੇ ਲੈ ਗਏ ਸਾਨੂੰ ਉਹਨਾਂ ਦੇ ਘਰੇ ਅਤੇ ਘੱਟੋ ਘੱਟ ਹੋਣਗੇ ਤੀਹ ਚਾਲੀ ਜਣੇ ਜੀ ਉਹ।
ਹੂੰ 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 ਹੂੰ
ਅਤੇ ਅਸੀਂ ਮਸਾਂ ਆਪਦੀ ਜਾਨ ਬਚਾ ਕੇ ਘਰੋਂ ਭੱਜੇ ਹਾਂ ਜੀ।
ਹੂੰ
ਇਹ ਨਜਾਇਜ਼ ਘਰੇ ਸਾਡਾ ਧੱਕੇ ਨਾਲ ਬਾਹਰ ਰੱਖਿਆ ਵਾ ਜੀ।
ਹੂੰ
ਸਾਰਾ ਕੁਛ ਸਬੂਤ ਸਾਡੇ ਕੋਲੇ ਆ, ਜਿਹੜਾ ਥਾਂ ਲਿਆ ਵਾ ਇਕੱਲਿਆਂ ਨੂੰ ਵੀਹ ਆਉਂਦੀ ਇਹ ਜੀ।
ਹੂੰ
ਨਜਾਇਜ਼ ਧੱਕਾ ਕਰਦੇ ਸਾਡੇ ਨਾਲ ਜੀ।
ਹੂੰ
ਪਨਾਲਾ ਵੀ ਸਾਡੇ ਘਰੇ ਚੱਲਦਾ ਜੀ, ਸਾਰਾ ਕੁਝ ਚੱਲਦਾ।
ਹੂੰ
ਪੁਲਿਸ ਵਾਲੇ ਕਹਿ ਕੇ ਗਏ ਵੀ ਤੁਸੀਂ ਬੰਦ ਕਾਹਤੋਂ ਨਹੀਂ ਕਰਦੇ ਗੇ, ਉਹ ਕਰਕੇ ਵੀ ਨਹੀਂ ਜਾਂਦੇ ਗੇ ਆਪ ਜੀ।
ਹੂੰ ਹੂੰ
ਜਦੋਂ ਪਤਾ ਵੀ ਲੜਾਈ ਵੱਧਦੀ ਆ ਵੀ ਇਹਨਾਂ ਦਾ ਕੰਮ ਕਰ ਗਏ ਸੈੱਟ ਅਸੀਂ, ਇਹ ਬੋਲਦੇ ਨਹੀਂ ਆ ਕੇ ਬਸ ਕਹਿ ਦਿੰਦੇ ਆ ਜੀ ਉੱਥੇ ਆ ਜਾਓ ਤੁਸੀਂ, ਫਲਾਨੇ ਥਾਂ ਟਾਈਮ ਆ ਜਾਓ, ਇੰਨੇ ਟਾਈਮ 'ਤੇ ਆ ਜਾਓ।
ਹੂੰ ਹੂੰ ਹੂੰ
ਅਸੀਂ ਜਾਂਦੇ ਹਾਂ ਜੀ ਉੱਥੋਂ ਤੇਲ ਮਚਾ ਕੇ ਮੁੜ ਆਉਂਦੇ। ਮੈਂ ਤਾਂ ਤਿੰਨ ਸੌ ਰੁਪਈਏ ਦਿਹਾੜੀ 'ਤੇ ਜਾਂਦਾ, ਦਿਹਾੜੀ ਦੱਪਾ ਕਰਦਾ ਮੈਂ ਤਾਂ।
ਹੂੰ ਹੂੰ
ਆਹ ਡਲਾ ਵੱਜਾ ਮੇਰੇ ਸਿਰ 'ਚ ਜੀ, ਹੁਣ ਮੈਥੋਂ ਬੋਲਿਆ ਨਹੀਂ ਜਾਂਦਾ ਬਾਹਲਾ।
ਹੂੰ
ਬਸ ਆਹੀ ਮੇਰੀ ਰਿਕੁਐਸਟ ਆ ਤੁਹਾਡੇ ਮੂਹਰੇ ਵੀ ਗਰੀਬ ਦੀ ਤੁਸੀਂ ਸਹਾਇਤਾ ਕਰੋ ਪੂਰੀ।
ਹੂੰ ਤੁਸੀਂ ਤੁਸੀਂ ਇਸ ਇਸ ਪਰਿਵਾਰ ਦੇ ਵਿੱਚ ਜਾਂ ਇਸ ਘਰ ਦੇ ਵਿੱਚ ਕਿੰਨੀ ਦੇਰ ਤੋਂ ਰਹਿੰਦੇ ਇੱਥੇ ਤੁਸੀਂ?
ਅਸੀਂ ਜੀ ਹੋ ਗਏ ਸਾਨੂੰ ਤਾਂ ਪੰਜਾਹ ਸੱਠ ਸਾਲ, ਸੱਤਰ ਸਾਲ ਹੋ ਗਏ ਨੇ।
ਅੱਛਾ, ਬਜ਼ੁਰਗਾਂ ਤੋਂ ਹੀ ਇੱਥੇ ਰਹਿੰਦੇ।
ਹਾਂਜੀ, ਮੇਰਾ ਪਿਓ ਗੁਜ਼ਰਿਆ ਵਾ ਜੀ ਨਿੱਕੇ ਨਿੱਕੇ ਹੁੰਦਿਆਂ ਦਾ।
ਅੱਛਾ।
ਤਿੰਨ ਚਾਰ ਭੈਣਾਂ ਮੇਰੀਆਂ, ਆਪ ਅਸੀਂ ਵਿਆਹ ਕਰਿਆ ਉਹਨਾਂ ਦਾ।
ਹੂੰ
ਪਤਾ ਹੀ ਨਹੀਂ ਕਿਵੇਂ ਕਰਿਆ ਕਿਵੇਂ ਨਹੀਂ ਕਰਿਆ ਜੀ। ਕਿਸੇ ਦੇ ਕੂੜਾ ਸੁੱਟਦੀ ਸੀ ਮੇਰੀ ਮਾਂ
ਹੂੰ
ਹੋਰ ਮੈਂ ਤਾਂ ਕੂੜਾ ਸਿੱਟ ਪਾਲੇ ਜਵਾਕ ਪਾਲੇ ਮਸਾਂ ਮੈਂ ਤਾਂ।
ਅਤੇ ਇਹਨੇ ਕੂੜਾ ਸੁੱਟ ਸੁੱਟ ਕੇ ਸਾਨੂੰ ਪਾਲਿਆ।
ਹੂੰ
ਇਹ ਸਾਨੂੰ ਪਤਾ ਜਿਵੇਂ ਸਾਡੇ ਨਾਲ ਹੁੰਦੀ ਹੈ ਜੀ।
ਹਾਂ, ਹੋਰ ਮਸਾਂ ਪਾਲੇ ਮੈਂ ਤਾਂ ਜਵਾਕ।
ਹੂੰ ਕੀ ਅਹ, ਤੁਸੀਂ ਕੀ ਸਮਝਦੇ ਹੋ ਜਿਹੜੇ ਪਰਿਵਾਰ ਦੇ ਨਾਲ ਆਪਣਾ ਰੌਲਾ ਹੈ, ਕੀ ਰੌਲਾ ਜਿਹੜਾ ਇਹੋ ਜਿਹਾ ਜਿਹੜਾ ਐਡੀ ਉਹ ਮਤਲਬ ਤੁਹਾਡੇ ਤੇ ਹਮਲਾ ਕੀਤਾ ਉਹਨੇ?
ਹਮਲਾ ਜੀ ਇਹ ਪਤਾ ਕੀ ਗੱਲ ਹੈ ਜੀ, ਜਿਹੜਾ ਆਪਣਾ ਥਾਂ ਲਿਆ ਵਾ ਇੱਧਰ, ਇਹ ਗਲੀ ਮੰਗਦੇ ਕਿ ਗਲੀ ਸਾਡੇ ਘਰੇ ਕੱਢਣੀ ਅਸੀਂ, ਵੀ ਘਰੇ ਗਲੀ ਆਉਂਦੀ ਨਹੀਂ, ਪਿੱਛੇ ਖੜਵੰਜਾ ਲਾਇਆ ਵਾ ਆਪਣਾ, ਜਿਹੜਾ ਗੇਟ ਲਾਇਆ ਵਾ ਉਹ ਤੋਂ ਪਿੱਛੇ ਪਿੱਛੇ ਇਹਨਾਂ ਦੇ ਬਾਹਰ ਕੱਢੇ, ਉਹਨੂੰ ਬੋਲਦੇ ਨਹੀਂ, ਅਸੀਂ ਕੁਛ ਨਹੀਂ ਕਿਹਾ ਇਹਨਾਂ ਨੂੰ।
ਹੂੰ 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 ਹੂੰ
ਅਤੇ ਅੱਜ ਨਜਾਇਜ਼ ਇੱਧਰ ਘਰੇ ਬਾਹਰ ਰੱਖੇ ਵੇ ਆ, ਪਨਾਲਾ ਚੱਲਦਾ।
ਹੂੰ ਹੂੰ
ਇਹ ਸਾਡੇ ਨਾਲ ਘੱਟੋ ਘੱਟ ਵੀਹਾਂ ਸਾਲਾਂ ਦੀ ਗੱਲ ਚੱਲੀ ਜਾਂਦੀ ਜੀ, ਕਿਸੇ ਨੇ
ਹੂੰ
ਦੋ ਮਹੀਨੇ ਅੱਗੇ ਹੋ ਗਏ ਤੇ ਦੋ ਮਹੀਨੇ ਹੁਣ ਹੋ ਗਏ ਆ।
ਨਹੀਂ ਸਾਡੀ ਸੁਣੀ ਕੋਈ ਗੱਲ।
ਹੂੰ
ਹਾਂਜੀ, ਇਹ ਨਜਾਇਜ਼ ਧੱਕਾ ਕਰਦੇ ਸਾਡੇ ਨਾਲ।
ਮਹੀਨਾ ਹੁਣ ਹੋ ਗਿਆ। ਹਾਂ, ਦੋ ਮਹੀਨੇ ਹੋ ਗਏ।
ਹੁਣ ਮੇਰਾ ਭਰਾ ਦਾਖਲ ਪਿਆ ਉੱਥੇ ਮੋਗੇ, ਮੋਗੇ ਵਿੱਚ ਦਾਖਲ ਕਰਿਆ ਵਾ ਉਹ, ਅਤੇ ਉਹਦੇ ਨੌ ਉਂਗਲਾਂ ਵੱਢਤੀਆਂ ਤਿੰਨੇ ਚਾਰੇ।
ਹੂੰ ਹੂੰ ਕਾਹਦੇ ਨਾਲ ਵੱਢੀਆਂ, ਕੀ ਹੋਇਆ?
ਕਿਰਪਾਨ ਸੀ ਜੀ ਕੋਲ ਇਹਨਾਂ,
ਅੱਛਾ।
ਕਿਰਪਾਨ ਸੀਗੀ, ਇਹ ਹੱਥ ਮੂਹਰੇ ਬੰਨ੍ਹਦਾ ਸੀਗਾ, ਹੱਥ ਬੰਨ੍ਹਦੇ ਬੰਨ੍ਹਦੇ ਨੇ ਨਹੁੰ ਵੱਢਤੇ ਜੀ। ਹਾਂਜੀ,
ਵੇਖਿਆ ਪੁੱਤ, ਵੇਖ ਲੈ ਤੇਰੇ ਸਾਹਮਣੇ, ਇਸ ਤਰ੍ਹਾਂ ਉਧਰ ਉੱਠ ਗਏ ਸੀ ਤੇ ਇਹਦਾ ਚਾਚਾ ਲੈ ਗਿਆ ਸਾਨੂੰ, ਆਂਦੇ ਵੀ ਆ ਜਾਓ ਤੁਸੀਂ ਉੱਧਰ, ਵੀ ਜਵਾਕ ਮੇਰੇ ਨਿੱਕੇ ਨਿੱਕੇ, ਮੇਰੇ ਘਰ ਵਾਲਾ ਮਰਿਆ ਪਿਆ ਤੇ ਜਵਾਕ ਮੇਰੇ ਇੱਕ ਦਾਖਲ ਕੀਤਾ ਵੀ, ਇੱਕ ਮੁੰਡਾ, ਇਹਦੇ ਵੀ ਸੱਟ ਵੱਜੀ ਵੀ ਆ ਹੈਂ, ਤੇ ਅਸੀਂ ਫਿਰ ਉੱਧਰ ਲੈ ਗਏ, ਉਹਨਾਂ ਦੇ ਵੀ ਨੁਕਸਾਨ ਇੰਨਾ ਕਰ ਦਿੱਤਾ। ਹਾਂਜੀ।
ਬੀਬੀ, ਜਿਵੇਂ ਤੁਸੀਂ ਦੱਸ ਰਹੇ ਸੀਗੇ ਇੱਥੇ ਕੀ ਵਾਪਰਿਆ ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਦੋਂ ਤੁਸੀਂ ਦੱਸ ਰਹੇ ਸੀਗੇ?
ਵੀਰ ਜੀ, ਅਸੀਂ ਤਾਂ ਸਾਰੇ ਇੱਥੇ ਸੁੱਤੇ ਪਏ ਸੀ, ਦੋਨੇ ਜੀ ਬੱਚੇ ਲੈ ਕੇ ਪਏ ਸੀ। ਇਹ ਜੀ ਤੀਹ ਚਾਲੀ ਮੁੰਡੇ ਸੀਗੇ, ਬੰਦੇ ਸੱਦੇ ਵੀ ਸੀ, ਕੋਠੇ ਉੱਤੇ ਡਲੇ ਚਲਾ ਰਹੇ ਸੀ। ਸੱਤ ਥੱਲੇ ਆ ਗਏ ਸੀ, ਚਾਚੇ ਹੁਣ ਮੇਰੇ ਸਾਡੇ ਕੱਢ ਕੇ ਸਾਨੂੰ ਥੱਲੇ ਲੈ ਕੇ ਗਏ ਆ ਜੀ।
ਹੂੰ
ਅਸੀਂ ਜੀ ਮਰ ਕੇ ਦੋਨੇ ਜੀ ਬਚੇ ਹੈਗੇ ਜੀ, ਸੱਟ ਫਿੱਟ ਸੀ।
ਉਹਨਾਂ
ਜਵਾਕ ਨਿੱਕੇ ਨਿੱਕੇ
ਨਿੱਕੇ
ਦੇ ਘਰੋਂ ਵੀ ਨਜਾਇਜ਼
ਕੋਲ।
ਨਿੱਕੇ ਜੀ ਬੱਚੇ ਸੀ, ਜੈ ਸਾਡੇ ਨਾਲ ਧੱਕਾ ਕਰੀ ਜਾਂਦੇ ਆ ਜੀ।
ਹਾਂ, ਤੇ
ਨਜਾਇਜ਼ ਡਲੇ ਮਾਰੇ ਉਹਨਾਂ ਦੇ ਘਰੇ ਲਿਜਾ ਕੇ ਇਹਨਾਂ ਨੇ।
ਅਸੀਂ ਤਾਂ ਜੀ ਮਰ ਕੇ ਬਚੇ ਹੈਗੇ ਜੀ।
ਹੋਰ ਹਾਂ,
ਕਿੰਨੇ ਕਿੰਨੇ ਬੰਦੇ ਹੋਣਗੇ ਜਿਹੜੇ ਇੱਥੇ?
ਜੇ ਤੀਹ ਚਾਲੀ ਆ ਜੀ, ਅਸੀਂ ਤਾਂ ਮਸਾਂ ਨਿਕਲੇ ਇੱਥੋਂ ਜੀ।
ਤੀਹ ਚਾਲੀ ਜਣੇ ਹੋਣਗੇ ਜੀ,
ਅਸੀਂ ਤਾਂ ਸਾਡਾ ਮਕਾਨ ਹੁਣ ਕੌਣ ਪਾ ਕੇ ਦਊਗਾ ਜੀ? ਅਸੀਂ ਤਾਂ ਗਰੀਬ ਬੰਦੇ ਹੈਗੇ, ਇੰਨੇ ਜੋਗੇ ਹੈ ਵੀ ਨਹੀਂ ਗੇ ਅਸੀਂ ਤਾਂ ਜੀ।
ਦਿਹਾੜੀ ਕਰਦੇ ਉਹੀ ਖਾਣੀ ਆ ਅਸੀਂ।
ਜਦੋਂ ਤੁਸੀਂ
ਤਿੰਨ ਸੌ ਰੁਪਇਆ ਬੰਦਾ ਦਿਹਾੜੀ ਕਰਦਾ ਮੇਰਾ ਜੀ।
ਹਾਂ,
ਤੋਂ ਜਦੋਂ ਤੁਸੀਂ ਆਨੇ ਵੀ ਇੱਥੇ ਪਏ ਸੀ, ਨਾਲ ਬੱਚੇ ਵੀ ਤੁਹਾਡੇ ਨਾਲ ਸੀ,
ਹਾਂਜੀ, ਸਾਡੇ ਬੱਚੇ ਵੀ, ਅਸੀਂ ਮਸਾਂ ਹੇਠੋਂ ਨਿਕਲ ਕੇ ਗਏ ਆ ਜੀ ਅਸੀਂ ਤਾਂ।
ਫਿਰ ਤੁਹਾਨੂੰ ਕੌਣ ਕੱਢ ਕੇ ਲੈ ਗਿਆ ਇੱਥੋਂ?
ਜੀ ਉਹ ਵੀ ਮੇਰੇ ਚਾਚੇ ਹੋਣੇ ਬੈਠੇ ਹੈਗੇ ਜੀ, ਉਹਨਾਂ ਨੇ ਕੱਢਿਆ ਹੈਗਾ ਸਾਨੂੰ ਜੀ।
ਚਾਚੇ ਤਾਏ ਦੇ ਮੁੰਡੇ ਆ ਜੀ, ਉਹ ਲੈ ਕੇ ਗਏ ਜੀ।
ਅੱਛਾ।
ਜੇ ਕਹਿੰਦੇ ਚਾਚੇ ਤਾਏ ਇਹਨਾਂ ਕੰਨੀ ਕਾਹਤੋਂ ਹੈ ਜੀ, ਇਹ ਸਾਰੇ ਇਕੱਠੇ ਹੋਏ ਵੇ ਇੱਧਰ ਜੀ।
ਹੂੰ
ਜੇ ਪੁਲਿਸ ਆਉਂਦੀ ਨਾ, ਚੱਕ ਕੇ ਲੈ ਕੇ ਜਾਂਦੀ ਨਹੀਂ, ਉਹ ਆ ਕੇ ਮੁੜ ਜਾਂਦੀ ਹੈਗੀ ਜੀ। ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਜੀ, ਕਾਰਵਾਈ ਤੁਸੀਂ ਕਰਨੀ ਜ਼ਰੂਰੀ ਹੈ ਜੀ।
ਤੇ ਹੋਰ ਅਸੀਂ ਤਾਂ ਬਾਹਲੇ ਔਖੇ ਆ।
ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੋ ਰਿਹਾ।
ਹਾਂ,
ਸਾਡੇ ਮਕਾਨ ਜੀ ਸਾਰੇ ਢਾਹ ਤੇ, ਸਾਡੇ ਭਾਂਡਾ ਠਿੱਕਰ ਵੀ ਤੋੜਤਾ ਹੈਗਾ, ਸਾਡੀ ਮੇਰੀ ਫਰਿੱਜ ਵੀ ਤੋੜਤੀ ਇਹਨਾਂ ਨੇ ਜੀ।
ਤੇ ਹੋਰ ਸਾਰਾ ਕੁਛ ਤੋੜ ਦਿੱਤਾ।
ਆਹ ਬਿਰਧ ਮੇਰੀ ਮਾਂ ਏ, ਆਹ ਵੇਲਾ ਵੀਹ 'ਚ ਪਾਣੀ ਡੋਲ ਦਿੰਦੇ ਇਹ।
ਅਸੀਂ ਤਾਂ ਜੀ ਕੰਮ ਧੰਦਾ ਕਰ ਜੇ ਕੰਮ ਧੰਦਾ ਕਰਦੇ ਜੀ, ਸਾਨੂੰ ਬੁੜੀਆਂ ਮਿਹਣੇ ਮਾਰਦੀਆਂ ਜੀ ਆਂਢ ਗੁਆਂਢ ਦੀਆਂ।
ਆ ਆਹ ਵੇਲਾ ਮੇਰੀ ਮਾਂ ਦਾ ਵੀ ਗੁੱਟ ਟੁੱਟਿਆ ਪਿਆ, ਵੀਹ 'ਚ ਪਾਣੀ ਡੋਲ ਦਿੰਦੇ, ਸਾਡੀ
ਹੂੰ
ਹਾਂਜੀ, ਅਸੀਂ ਜੇ ਕੰਮ ਧੰਦਾ ਕਰਦੇ ਜੀ, ਸਾਨੂੰ ਮਿਹਣੇ ਮਾਰਦੀਆਂ ਵੀ ਇਹ ਕੰਮ ਕਰਦੀਆਂ ਸ਼ਹਿਰਾਂ 'ਚ ਬਾਜ਼ਾਰਾਂ 'ਚ, ਸਾਨੂੰ ਗਾਲਾਂ ਤੁੱਪੜੀਆਂ ਕਰਦੀਆਂ, ਸਾਨੂੰ ਇਕੱਠੇ ਹੋ ਕੇ ਬੁੜੀਆਂ ਕੁੱਟਦੀਆਂ ਮਾਰਦੀਆਂ ਜੀ।
ਬੁਰੀ ਹਾਲਤ ਕਰਦੇ ਜੀ।
ਸਾਨੂੰ ਤਿੰਨ ਚਾਰ ਵਾਰੀ ਕੁੱਟ ਮਾਰ ਕੀਤੀ ਹੈ ਸਾਨੂੰ ਜੀ।
ਹੂੰ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਾ, ਕੁਛ ਨਹੀਂ ਨਾ,
ਨਹੀਂ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਥਾਣੇ ਵੀ ਜਾਂਦੇ, ਇਹਨਾਂ ਨੂੰ ਚੱਕ ਕੇ ਨਹੀਂ ਲੈ ਕੇ ਜਾਂਦੇ ਜੀ ਇਹਨਾਂ ਨੂੰ।
ਹੂੰ
ਹਾਂਜੀ, ਮੇਰੇ ਦਿਓਰ ਨੂੰ ਵੀ ਕੁੱਟਿਆ, ਮੇਰੇ ਘਰ ਵਾਲੇ ਨੂੰ ਕੁੱਟਿਆ, ਦਿਓਰ ਦੇ ਮੇਰੇ ਜੀ ਉਹਦੇ ਵੀ ਸੱਟਾਂ ਵੱਜੀਆਂ ਹੋਈਆਂ ਜੀ।
ਆਏ ਮੁੜ ਜਾਂਦੇ, ਆਏ ਮੁੜ ਜਾਂਦੇ ਆ। ਹੈਂ,
ਹੂੰ ਹੁਣ ਕਿੱਥੇ ਹੈ ਦਾ ਜਿਹੜਾ?
ਜੀ ਉਹ ਦਾਖਲ ਹੁਣ ਮੋਗੇ ਆ ਜੀ। ਉਹ ਕਾਰਵਾਈ ਨਹੀਂ ਕਰਦੇ, ਇਹਨਾਂ ਨੂੰ ਚੱਕ ਕੇ ਲੈ ਕੇ ਨਹੀਂ ਜਾਂਦੇ ਇਹਨਾਂ ਨੂੰ, ਤਾਂ ਇਹ ਚਾਂਬਲੇ ਵੇ ਹੈਗੇ।
ਮੋਗੇ ਆ।
ਕਿਸੇ ਮੋਤਬਰ ਬੰਦੇ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਅਸੀਂ ਗੱਲ ਕਰਦੇ ਹਾਂ ਜੀ, ਕੋਈ ਨਹੀਂ ਕਾਰਵਾਈ ਕਰਦਾ, ਸਾਡਾ ਜਾਇਜ਼ ਧੱਕਾ ਹੋ ਰਿਹਾ ਜੀ।
ਸਾਡੀ ਗੱਲ ਕੋਈ ਨਹੀਂ ਸੁਣਦਾ ਗਾ।
ਗੱਲ ਕੋਈ ਨਹੀਂ ਸੁਣਦਾ ਜੀ। ਆਹ ਸਾਡੇ ਨਾਲ ਜਿਹੜਾ ਇੰਨਾ ਧੱਕਾ ਕਰੀ ਜਾਂਦੇ, ਸਾਡੇ ਕੌਣ ਮਕਾਨ ਪਾ ਕੇ ਦੇਊਗਾ?
ਹੈਂ, ਹਾਂ,
ਕੌਣ ਜ਼ਿੰਮੇਵਾਰ ਹੋਊਗਾ ਸਾਡਾ? ਕੌਣ ਸਾਡੀ ਹੈਲਪ ਕਰੂਗਾ, ਪੰਚਾਇਤ ਕਿ ਜਾਂ ਕੋਈ ਸਰਪੰਚ?
ਕੋਈ ਨਹੀਂ ਕਰਦਾ ਗਾ।
ਹਾਂਜੀ, ਸਾਡੇ ਦੱਸੋ ਕੌਣ ਕਰੂਗਾ ਮਦਦ?
ਹਾਂ, ਆਹੋ,
ਜ਼ਰੂਰ ਸਾਡੀ ਮਦਦ ਕਰੋ ਬਈ।
ਅਸੀਂ ਤਾਂ ਬਾਹਲੇ ਔਖੇ ਆ।
ਚਲੋ ਕੋਈ ਨਹੀਂ, ਰੋ ਨਹੀਂ।
ਹਾਂ, ਚੁੱਪ ਕਰ ਜਾ।
ਸਾਰੇ ਕਿੱਥੋਂ ਪਾਲਾਂ, ਗਰੀਬ ਹੈਗੇ, ਦਿਹਾੜੀ ਕਰਦੇ ਫਿਰ ਜਾਂਦੇ।
ਹੂੰ।
ਚੁੱਪ ਕਰ ਜਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਹੈ ਜੀ।
ਕੀ ਮਾਮਲਾ ਹੈ ਤੁਹਾਡੇ ਘਰ ਦੀ ਜਿਹੜੀ ਭੰਨ ਤੋੜ ਹੋਈ ਹੈ? ਤੁਸੀਂ ਕੀ ਕਹੋਗੇ ਵੀ ਤੁਹਾਡੇ ਘਰ ਦੀ ਭੰਨ ਤੋੜ ਕਾਹਤੋਂ ਹੋਈ, ਕੀ ਤੁਹਾਡੇ ਨਾਲ ਕੀ ਰੰਜਿਸ਼?
ਸਾਡਾ ਤਾਂ ਕੋਈ ਕੋਈ ਮਾਮਲਾ ਨਹੀਂ, ਸਾਡੇ ਤਾਂ ਕੋਠੇ ਉੱਤੇ ਉਤਰ ਕੇ ਆਉਂਦੇ ਸੀਗੇ ਜੀ ਇਹ, ਅਤੇ ਸਾਡਾ ਨਜਾਇਜ਼ ਧੱਕਾ ਕਰਦੇ ਜੀ।
ਹਾਂ,
ਸਾਡੀ ਭੰਨ ਤੋੜ ਆਹ ਵੇਖ ਲਓ ਕੀ ਸਾਰਾ ਕੁਛ ਭੰਨ ਗਏ ਸਾਡਾ ਬਨੇਰਾ, ਸਾਰਾ ਟੈਂਕੀਆਂ ਦਾ, ਟੈਂਕੀਆਂ ਭੰਨ ਗਏ, ਡੈਸ ਭੰਨ ਗਈ, ਆਹ ਬਨੇਰਾ ਸਾਰਾ ਚਾਰ ਦੀਵਾਰੇ ਦਾ ਭੰਨ ਗਏ।
ਕੀ ਕੀ ਭੰਨਿਆ ਆਪਣੇ ਘਰੇ? ਹੂੰ।
ਚਾਰ ਸਪੇਰੇ
ਕਿੰਨੇ ਕਿੰਨੇ ਬੰਦੇ ਤੁਸੀਂ ਸਮਝਦੇ ਹੋ ਜਿਹੜੇ ਬੰਦੇ ਆਏ ਆ?
ਘੱਟ ਚਾਲੀ ਬੰਦੇ ਹੋਣਗੇ, ਚਾਲੀ ਪੰਜਾਹ ਜੀ।
ਕਿਸੇ ਨੂੰ ਜਾਣਦੇ ਹੋ ਉਹਨਾਂ ਦੇ ਵਿੱਚੋਂ?
ਹਾਂ ਜੀ, ਜਾਣਦੇ ਵਿੱਚੋਂ ਜਾਣਦੇ, ਕੁਛ ਕੁ ਜਾਣਦੇ ਨਹੀਂ,
ਕਿੱਥੋਂ ਦੇ ਆ ਜਿਹੜੇ ਜਿਨ੍ਹਾਂ ਨੂੰ ਜਾਣਦੇ ਹੋ?
ਪਿੰਡ ਦੇ ਆ ਕੁਛ ਬਾਹਰ ਦੇ ਜੀ।
ਅੱਛਾ, ਕੁਛ ਬਾਹਰ ਦੇ ਆ।
ਹਾਂਜੀ,
ਤੇ ਪਹਿਲਾਂ ਕੀ ਮਾਮ ਕੀ ਰੌਲਾ ਸੀਗਾ ਜਿਹੜਾ ਜਿਹਦੇ ਕਰਕੇ ਭੰਨ ਤੋੜ ਹੋਈ?
ਪਹਿਲਾਂ ਤਾਂ ਮਾਮਲਾ ਇਹਨਾਂ ਦਾ ਹੀ ਸੀਗਾ ਜੀ, ਸਾਡੇ ਤਾਂ ਘਰ ਵਿੱਚ ਦੇ ਉਤਰਦੇ ਸੀਗੇ ਜੀ।
ਅੱਛਾ,
ਹਾਂਜੀ, ਸਾਡੇ ਨਾਲ ਨਜਾਇਜ਼ ਹੀ ਇਹਨਾਂ ਨੇ ਉਹ ਧੱਕਾ ਕਰਿਆ ਜੀ, ਸਾਡਾ ਤਾਂ ਰਾਤ ਨਜਾਇਜ਼ ਹੀ ਭੰਨਿਆ ਸਾਰਾ ਕੁਛ।
ਤੁਹਾਡੇ ਨਾਲ ਕੋਈ ਰੌਲਾ ਨਹੀਂ ਸੀ
ਹਾਂਜੀ, ਸਾਡੇ ਤਾਂ ਘਰੇ ਇਹ ਲੁਕਣ ਵਾਸਤੇ ਆਏ ਸੀਗੇ ਜੀ।
ਜਿਹੜੇ ਪਰਿਵਾਰ ਨਾਲ ਰੌਲਾ ਸੀ?
ਹਾਂਜੀ ਹਾਂਜੀ
ਅੱਛਾ, ਤੇ ਉਸ ਤੋਂ ਬਾਅਦ ਉਹ ਤੁਹਾਡੇ ਘਰੇ ਆ ਕੇ ਭੰਨ ਤੋੜ।
ਹਾਂਜੀ, ਸਾਡੇ ਘਰੇ ਭੰਨ ਤੋੜ ਜੀ।
ਹੋਰ ਕੌਣ ਹੈ ਤੁਹਾਡੇ ਪਰਿਵਾਰ ਦੇ ਵਿੱਚ ਵਿੱਚ ਜਦੋਂ ਇਹ ਹਮਲਾ ਹੋਇਆ?
ਪਰਿਵਾਰ ਦੇ ਵਿੱਚ ਮੇਰੇ ਘਰਾਂ ਵਾਲੀ ਹੈ ਜੀ, ਮੇਰਾ ਬਾਕੀ ਬੱਚੇ ਆ ਜੀ।
ਹੂੰ। ਅੱਛਾ ਬੀਬੀ, ਕਿੰਨੇ ਜਣੇ ਹੋਣਗੇ ਜਿਹੜੇ ਆਏ ਆ ਬੰਦੇ, ਤੁਹਾਨੂੰ ਪਤਾ?
ਚਾਲੀ ਪੰਜਾਹ ਜਾਣੇ ਹੋਣਗੇ।
ਅੱਛਾ, ਕੁਛ ਆ ਕੇ ਉਹਨਾਂ ਨੇ ਬੋਲਿਆ ਵੀ ਤੁਹਾਨੂੰ ਮੰਦਾ ਚੰਗਾ ਵੀ?
ਗਾਲਾਂ ਵੀ ਦਿੱਤੀਆਂ ਸਾਨੂੰ, ਬਹੁਤ ਕੁਛ ਬੋਲੇ ਆ।
ਅੱਛਾ। ਬਾਈ ਜੀ, ਕੀ ਨਾਂ ਹੈ ਤੇ ਇਸ ਘਰੇ ਜਿਹੜੀ ਘਟਨਾ ਵਾਪਰੀ ਹੈ, ਕੀ ਮਾਮਲਾ ਹੈ ਸਾਰਾ?
ਬਾਈ ਮਨਜੀਤ ਸਿੰਘ ਮੇਰਾ ਨਾਂ ਹੈ, ਸਨ ਬੂਟਾ ਸਿੰਘ।
ਹੂੰ
ਇਹਨਾਂ ਨੇ ਰਾਤ ਰਾਮ ਸਿੰਘ ਸਨਫ ਮੱਘਰ ਸਿੰਘ, ਇੱਕ ਅਮਨਾ ਸਿੰਘ ਬਈ, ਰਾਮ ਸਿੰਘ, ਰਾਜਾ ਸਿੰਘ, ਰਾਮ ਸਿੰਘ, ਇੱਕ ਪੱਪਾ ਸਿੰਘ, ਰਾਮ ਸਿੰਘ ਬਈ, ਅਤੇ ਇੱਕ ਸੁਲਿੰਦਰ ਸਿੰਘ, ਬੰਤ ਸਿੰਘ, ਇਹ ਆਪਣੇ ਘਰੇ ਵੀ ਵੜੇ ਆ ਬਈ, ਠੀਕ ਆ।
ਹੂੰ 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 ਹੂੰ
ਸਾਰੇ ਇਹਨਾਂ ਨੇ ਭੰਨ ਤੋੜ ਇਹਨਾਂ ਨੇ ਕੀਤੀ ਆ। ਇੱਕ ਬਲਜਿੰਦਰ ਸਿੰਘ ਸਨਫ ਆਤਮਾ ਸਿੰਘ, ਇੱਕ ਉਹਦਾ ਲੜਕਾ ਏ ਅਜੇ ਸੁਲਿੰਦਰ ਸਿੰਘ, ਬਲਜਿੰਦਰ ਸਿੰਘ ਦਾ ਬਈ, ਠੀਕ ਆ।
ਹੂੰ ਹੂੰ ਹੂੰ
ਇਹਨਾਂ ਨੇ ਭੰਨ ਤੋੜ ਕੀਤੀ ਆ। ਇੱਕ ਲਖਵਾਰ ਸਿੰਘ ਆ ਬਈ, ਇੱਕ ਕਾਲੂ ਆ ਸੇਵਕ ਸਿੰਘ ਦਾ ਮੁੰਡਾ।
ਹੂੰ ਹੂੰ ਕੀ ਕੀ ਭੰਨ ਤੋੜ ਜਿਹੜੀ ਆਪਣੇ ਘਰੇ ਕੀਤੀ ਹੈ, ਕਿਉਂ ਕੀਤੀ, ਕੀ ਮਾਮਲਾ ਹੈ?
ਆਪਣੇ ਬਈ ਰੌਲਾ ਗੁਆਂਢੀਆਂ ਦਾ ਸੀਗਾ ਅਤੇ ਆਪਣੇ ਘਰੇ ਤਾਂ ਨਜਾਇਜ਼ ਹੀ ਇਹ ਭੰਨ ਤੋੜ ਕਰਕੇ ਗਏ ਆ।
ਹੂੰ ਕਿੰਨਾ ਕਿੰਨਾ ਨੁਕਸਾਨ ਹੋਇਆ, ਕੀ ਭੰਨ ਤੋੜ ਕੀਤੀ?
ਬਾਈ ਆਪਣੇ ਸਾਰੇ ਕੋਠੀ ਦੇ ਸੀਸੇ ਭੰਨ ਗਏ, ਠੀਕ ਆ, ਤਿੰਨ ਚਾਰ, ਅਤੇ ਸਾਰੀਆਂ ਟੀਨਾਂ ਭੰਨ ਗਏ ਆ, ਅਤੇ ਛੱਤ ਟਾਈਲਾਂ ਦੀਆਂ ਵੀ ਛੱਤਾਂ ਉਹ ਟਾਈਲਾਂ ਟੁੱਟੀਆਂ ਪਈਆਂ ਛੱਤਾਂ ਦੀਆਂ।
ਹੂੰ ਹੂੰ ਹੂੰ
ਛੱਤਾਂ ਭੰਨ ਗਏ।
ਜਿਹੜਾ ਜਿਹੜੇ ਪਰਿਵਾਰ ਨਾਲ ਤੁਸੀਂ ਰੌਲਾ ਦੱਸਦੇ, ਉਹਨਾਂ ਨਾਲ ਕੀ ਰੌਲਾ ਲੱਗਦਾ ਤੁਹਾਨੂੰ?
ਉਹਨਾਂ ਦਾ ਬਈ ਕੰਧ ਦਾ ਰੌਲਾ ਏ, ਠੀਕ ਆ।
ਹੂੰ
ਉਹਨਾਂ ਦਾ ਜਿਹੜਾ ਮੇਨ ਮੁੱਦਾ ਏ ਬਾਰ ਬਾਰੀਆਂ ਦਾ, ਉਹ ਬੰਦ ਨਹੀਂ ਕਰਦੇ ਗੇ।
ਹੂੰ ਜਿਹੜੀ ਜਿਹੜੀ ਘਟਨਾ ਵਾਪਰਨ ਤੋਂ ਬਾਅਦ ਕੋਈ ਜਿਹੜੀ ਹੈਗੀ ਹੈ ਪੰਚਾਇਤ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ?
ਬਾਈ ਅੱਜ ਸੁਬਾਹ ਵੀ ਵੇਖ ਕੇ ਗਏ, ਪਹਿਲਾਂ ਵੀ ਉਹਨਾਂ ਨੂੰ ਕਿਹਾ ਹੈਗਾ, ਠੀਕ ਆ, ਅਤੇ ਇਹਨਾਂ ਦੀ ਜਦੋਂ ਪੰਚਾਇਤ ਦੀ ਮੰਨਦੇ ਹੀ ਨਹੀਂ ਗੇ ਉਹ।
ਹੂੰ ਹੂੰ ਕਿੰਨੇ ਕਿੰਨੇ ਸਮੇਂ ਤੋਂ ਰੌਲਾ ਇਹ?
ਇਹ ਬਾਈ ਇਹਨਾਂ ਦਾ ਜਿਹੜਾ ਪਹਿਲਾਂ ਬਾਰ ਬਾਰੀਆਂ ਵਾਲਾ ਰੌਲਾ ਇਹ ਤਾਂ ਕਾਫੀ ਟਾਈਮ ਤੋਂ ਚੱਲੀ ਜਾਂਦਾ ਗਾ, ਅਤੇ ਜਿਹੜਾ ਕੰਧ ਵਾਲਾ ਮਕਾਨ ਦਾ ਰੌਲਾ ਏ ਉਹ ਤਾਂ ਦਸ ਪੰਦਰਾਂ ਕੁ ਦਿਨ ਹੀ ਹੋਏ ਆ।
ਹੂੰ ਹੂੰ ਹੁਣ ਹੁਣ ਪੁਲਿਸ ਨੇ ਕੋਈ ਜਿਹੜਾ ਹੈਗਾ ਆਸ਼ਵਾਸਨ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ?
ਉਹ ਰਾਤ ਬਾਈ ਆਏ ਸੀਗੇ ਮੌਕੇ ਤੇ, ਇੱਥੇ ਵੇਖ ਕੇ ਗਏ ਆ, ਠੀਕ ਆ, ਤੇ ਉਹ ਕਹਿੰਦੇ ਵੀ ਸੁਬਾਹ ਨੌ ਵਜੇ ਦਸ ਵਜੇ ਸੱਦਾਂਗੇ ਇਹਨਾਂ ਨੂੰ।
ਹੂੰ ਕਿੱਥੇ ਕਿੱਥੇ ਕੀ ਹੋਇਆ?
ਬਾਈ ਆਹ ਸੀਸੇ ਦੇਖ ਲਓ, ਠੀਕ ਆ, ਆਹ ਟੀਨਾਂ ਸਾਰੀਆਂ, ਤੇ ਇਹਦੇ ਵਿੱਚ ਜਾਨਵਰ ਵੀ ਆਪਣੇ ਮਾਰਤੇ ਰਾਤ ਇਹਨਾਂ ਨੇ।
ਅੱਛਾ, ਜਾਨਵਰ ਕੀ ਹੈ ਆਪਣੇ ਰੱਖੇ?
ਕਬੂਤਰ ਰੱਖੇ ਆ ਬਾਈ।
ਕਿੰਨੇ ਮਾਰਤੇ ਇਹਨਾਂ ਨੇ?
ਪੰਜ ਛੇ ਕਬੂਤਰ ਮਾਰਤੇ ਬਈ, ਬੱਚੇ ਹੀ ਮਰੇ ਆ।
ਅੱਛਾ, ਜਦੋਂ ਇਹ ਟਾਈਲਾਂ ਵਗੈਰਾ ਟੁੱਟੀ?
ਹਾਂ ਬਈ।
ਠੀਕ ਹੈ। ਕੀ ਹੈ ਇਹ ਭਾਂਡੇ ਕਿਹੜੇ?
ਇਹ ਭਾਂਡੇ ਸਰਕਾਰੀ ਬਾਈ, ਇਹਨਾਂ ਦੇ ਵੀ ਆਹ ਤੇ ਸਾਰੇ ਡਲੇ ਡੁਲੇ ਮਾਰ ਕੇ ਗਏ ਆ ਇਹ।
ਅੱਛਾ,
ਸਾਡੇ ਆਪ ਦੇ ਵਿਹੜੇ ਦੇ ਬਣਾਏ ਵੇ ਭਾਂਡੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਟਾਈਮ ਤੁਸੀਂ?
ਸਰਕਾਰ ਤੋਂ ਬਾਈ ਇਹੀ ਮੰਗ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ ਗਾ।
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡੀ ਸੁਣ ਨਹੀਂ ਰਿਹਾ ਕੋਈ ਇੱਥੇ ਇਹਨਾਂ ਦੀ, ਗਰੀਬ ਬੰਦੇ।
ਨੁਕਸਾਨ ਹੋਇਆ ਇਹਦੀ ਭਰਪਾਈ ਕਰਨਗੇ ਇਹ।
ਹੂੰ
ਸੁਲਿੰਦਰ ਸਿੰਘ, ਇੱਕ ਬਲਜਿੰਦਰ ਸਿੰਘ ਆ ਤੇ ਰਾਮ ਸਿੰਘ ਸਨਫ ਮੱਘਰ ਸਿੰਘ ਆ, ਰਾਜਾ ਸਿੰਘ ਸਨਫ ਰਾਮ ਸਿੰਘ ਆ, ਅਮਨਾ ਸਿੰਘ, ਰਾਮ ਸਿੰਘ ਆ, ਪੱਪਾ ਸਿੰਘ, ਮੇਨ ਬੰਦੇ ਸਾਰੇ ਇਹੀ ਆ ਜੀ।
ਜੇ ਅਣਪਛਾਤੇ ਕਿੰਨੇ ਨਾਲ ਉਹਨਾਂ ਦੇ?
ਘੱਟੋ ਘੱਟ ਪੰਜਾਹ ਜਾਣੇ ਹੋਣਗੇ, ਚਾਲੀ ਪੰਜਾਹ ਜਾਣੇ ਆ ਇਹਨਾਂ ਦੇ ਨਾਲ।
ਤੇ ਜਿਹੜਾ ਜਿਹੜਾ ਉਧਰਲੇ ਪਰਿਵਾਰ ਦੀ ਕੋਈ ਅ, ਗੱਲਬਾਤ ਆ ਵੀ ਉਹ ਪਰਿਵਾਰ ਨੇ ਇੱਧਰ ਆ ਕੇ ਜਦੋਂ ਉਹਨਾਂ ਦੇ ਘਰ ਕੋਈ ਹਮਲਾ ਹੁੰਦਾ ਹੈ ਤਾਂ ਉਹ ਪਰਿਵਾਰ ਇੱਥੇ ਆਪਣੇ ਘਰ ਆ ਕੇ ਪਨਾਹ ਲੈਂਦਾ?
ਹਾਂਜੀ, ਉਹ ਆਪਣੇ ਘਰ ਬਚਣ ਲਈ ਆਪਣੇ ਘਰੇ ਆਏ ਆ ਜੀ ਉਹ, ਤੇ ਮਗਰੇ ਮੁੜ ਕੇ ਆਪਣੇ ਭੰਨ ਤੋੜ ਕਰਤੀ ਜੀ ਉਹਨਾਂ ਨੇ ਜਦੋਂ ਇੱਧਰ ਆ ਗਏ।
ਹੂੰ
ਮਗਰੇ ਆ ਗਏ।
ਸੋ ਇਹ ਤਸਵੀਰਾਂ ਨੇ ਪਿੰਡ ਦੱਲੂਵਾਲਾ ਦੀਆਂ, ਜਿੱਥੇ ਬੀਤੀ ਰਾਤ ਅ, ਵੀ ਜਿਹੜੀ ਭੰਨ ਤੋੜ ਹੋਈ ਹੈ। ਭੰਨ ਤੋੜ ਦੇ ਵਿੱਚ ਵੱਡੇ ਨੁਕਸਾਨ ਜਿਹੜੇ ਪਰਿਵਾਰ ਨੇ ਦੋਸ਼ ਲਾਏ ਨੇ ਕਿ ਅ, ਜਿਹੜੇ ਵਿਰੋਧੀ ਧਿਰ ਦੀ ਅ, ਪਰਿਵਾਰਾਂ ਨੇ ਕੁਝ ਅਣਪਛਾਤੇ ਅ, ਬੰਦੇ ਲਿਆ ਕੇ ਇੱਥੇ ਵੱਡੀ ਭੰਨ ਤੋੜ ਕੀਤੀ ਹੈ। ਭੰਨ ਤੋੜ ਦੇ ਵਿੱਚ ਇਹ ਵੀ ਦੋਸ਼ ਲਾਇਆ ਹੈ ਇਸ ਪਰਿਵਾਰ ਨੇ ਕਿ ਉਹਨਾਂ ਦੇ ਇਸ ਅ, ਮਕਾਨ ਦੇ ਵਿੱਚ ਜਦੋਂ ਛੱਤ ਦੀ ਕੋਈ ਭੰਨ ਤੋੜ ਹੁੰਦੀ ਤਾਂ ਉੱਥੇ ਕੁਝ ਕਬੂਤਰ ਅ, ਜਿਹੜੇ ਹੈਗੇ ਆ ਜਾਨਵਰ ਅ, ਵੀ ਮਾਰੇ ਗਏ ਹੈ। ਸੋ ਆਹ ਕੋਈ ਅ, ਸਰਕਾਰੀ ਭਾਂਡੇ, ਇਹਨਾਂ ਤੇ ਵੀ ਆਹ ਕੋਈ ਰੋੜੇ ਵਗੈਰਾ ਚੱਲੇ ਹੈ, ਚਾਦਰਾਂ ਟੁੱਟੀਆਂ ਹੈ। ਸੋ ਇਹ ਦੋਸ਼ ਨੇ ਇਹਨਾਂ ਪਰਿਵਾਰਾਂ ਦੇ। ਸੋ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਹੈ ਅ, ਇਸ ਘਟਨਾ ਨੂੰ ਕਿਸ ਅ, ਅ, ਲਹਿਜੇ ਦੇ ਵਿੱਚ ਲੈਂਦਾ ਹੈ ਤੇ ਕੀ ਕਾਰਵਾਈ ਕਰਦਾ ਹੈ। ਸੋ ਅ, ਪਰਿਵਾਰ ਨੇ ਉਮੀਦ ਜਤਾਈ ਹੈ ਸਰਕਾਰ ਤੋਂ ਕਿ ਉਹਨਾਂ ਦੇ ਨਾਲ ਇਨਸਾਫ ਹੋਵੇ। ਇਨਸਾਫ ਦੀ ਅ, ਉਮੀਦ ਦੇ ਵਿੱਚ ਇਹ ਪਰਿਵਾਰ ਜਿਹੜਾ ਹੈਗਾ ਹੈ, ਇੰਤਜ਼ਾਰ ਕਰ ਰਿਹਾ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ। ਸੋ ਤੁਸੀਂ ਦੇਖ ਰਹੇ ਸੀ MALWA M H T V, Dalluwala.